ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani Punjab Kesari ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪਿਛਲੇ ਦਿਨ ਹੜ੍ਹਾਂ ਦੀ ਮਾਰ ਹੇਠਾਂ ਆਉਣ ਕਾਰਨ ਕਈ ਪਿੰਡਾਂ ਵਿੱਚ ਜਿਹੜੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉੱਥੇ ਹੀ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਜਿਹੜੇ ਲੋਕਾਂ ਦੀ ਸਾਰ ਲੈਣ ਲਈ ਪਿੰਡ-ਪਿੰਡ ਜਾ ਕੇ ਲੋਕਾਂ ਦੇ ਜਿਹੜੇ ਹਾਲਾਤ ਵੇਖੇ ਜਾ ਰਹੇ ਹਨ ਅਤੇ ਲੋੜਵੰਦ ਲੋਕਾਂ ਨੂੰ ਜੋ ਰਾਹਤ ਸਮੱਗਰੀ ਆ, ਉਹ ਵੀ ਪਹੁੰਚਾਈ ਜਾ ਰਹੀ ਹੈ। ਜੇਕਰ ਗੱਲ ਆਪਾਂ ਰਾਵੀ ਦਰਿਆ ਦੇ ਪਾਰਲੇ ਪਿੰਡਾਂ ਦੀ ਕੀਤੀ ਜਾਵੇ ਤਾਂ ਉੱਥੇ ਵੀ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਦੀਆਂ ਟੀਮਾਂ ਦੀ ਮਦਦ ਦੇ ਨਾਲ ਕਿਸ਼ਤੀ ਰਾਹੀਂ ਜਿਹੜੇ ਆ ਪਾਰਲੇ ਪਿੰਡਾਂ ਵਿੱਚ ਲੋਕਾਂ ਨੂੰ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਔਰ ਜੇ ਇੱਧਰਲੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਖੁਦ ਅੱਜ ਪਿੰਡ ਗਾਲੜੀ ਵਿਖੇ ਜਿਹੜਾ ਏਡੀਸੀ ਸਾਹਿਬ ਆਪਣੀ ਨਿਗਰਾਨੀ ਹੇਠ ਜਿਹੜਾ ਲੋਕਾਂ ਨੂੰ ਜਿਹੜਾ ਰਾਸ਼ਨ ਪਹੁੰਚਾ ਰਹੇ ਨੇ। ਇਸ ਮੌਕੇ ਮੇਰੇ ਨਾਲ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਮੌਜੂਦ ਨੇ, ਗੱਲ ਕਰਨੇ ਉਹਨਾਂ ਨਾਲ ਕਿਹੜੇ ਕਿਹੜੇ ਪਿੰਡਾਂ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਗਿਆ ਤੇ ਸਰਕਾਰ ਦੇ ਜਿਹੜੇ ਹੋਰ ਕੀ ਉਪਰਾਲੇ ਹੋਣਗੇ। ਹਾਂਜੀ ਸਰ, ਗੱਲ ਕੀਤੀ ਜਾਵੇ ਤਾਂ ਸਰਕਾਰ ਜਿਹੜੇ ਕਾਫੀ ਜ਼ਿਆਦਾ ਲੋਕਾਂ ਦੀ ਮਦਦ ਕਰ ਰਹੀ ਹੈ, ਕਿਉਂਕਿ ਹੜ੍ਹਾਂ ਦੇ ਕਰਕੇ ਨੁਕਸਾਨ ਵੀ ਕਾਫੀ ਹੋਇਆ, ਪਰ ਗੁਰਦਾਸਪੁਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਜਿਹੜਾ ਖੁਦ ਤੁਸੀਂ ਇੱਕ ਏਡੀਸੀ ਹੋ ਕੇ ਜਿਹੜਾ ਪਿੰਡਾਂ ਦੇ ਅੰਦਰ ਨਿਗਰਾਨੀ ਕਰ ਰਹੇ ਹੋ, ਕਿਵੇਂ ਦੇ ਸਾਰਾ ਹਾਲਾਤ ਆ ਫਿਲਹਾਲ ਪਿੰਡਾਂ ਦੇ?
ਦੇਖੋ ਜੀ, ਇਸ ਤਰ੍ਹਾਂ ਜੇ ਤੁਹਾਨੂੰ ਪਤਾ ਕਿ ਰਾਵੀ ਦੀ ਮਾਰ ਹੇਠ ਤਕਰੀਬਨ ਆਪਣੇ ਤਿੰਨ ਸੌ ਤੋਂ ਵੱਧ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੇ ਜਿਹੜੇ ਪ੍ਰਭਾਵਿਤ ਨੇ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੋਰ ਦਾਨੀ ਸੱਜਣਾ ਵੱਲੋਂ ਰਲ ਮਿਲ ਕੇ ਇੱਕ ਹੀ ਵਧੀਆ ਜਿਹੜਾ ਹੈ ਉਪਰਾਲਾ ਕੀਤਾ ਜਾ ਰਿਹਾ, ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਉਹ ਜਿਹੜੀ ਪੂਰੀ ਕੀਤੀ ਜਾ ਰਹੀ ਹੈ। ਇਸ ਵਿੱਚ ਸਾਡੇ ਅਫਸਰ ਸਾਹਿਬਾਨ ਹਰ ਪਿੰਡਾਂ ਤੱਕ ਆਪ ਨਿੱਜੀ ਤੌਰ ਤੇ ਧਿਆਨ ਰੱਖਦੇ ਹੋਏ ਜਾ ਰਹੇ ਨੇ ਤੇ ਇਹੀ ਸ਼ੋਰ ਕਰ ਰਹੇ ਨੇ ਕਿ ਘਰ ਘਰ ਕਿ ਕੋਈ ਵੀ ਇਹੋ ਜਿਹਾ ਘਰ, ਕੋਈ ਵੀ ਗਰੀਬ ਘਰ, ਕੋਈ ਵੀ ਗਰੀਬ ਇਹੋ ਜਿਹਾ ਨਾ ਰਹਿ ਜੇ ਜਿਹਨੂੰ ਰਾਸ਼ਨ ਨਾ ਪਹੁੰਚੇ। ਲੋੜੀਂਦਾ ਸਮਾਨ ਜਿੱਦਾਂ ਤਰਪਾਲਾਂ, ਰਾਸ਼ਨ ਦੀਆਂ ਕਿੱਟਾਂ, ਘਰ ਦੀ ਸਮੱਗਰੀ, ਕੋਈ ਚੱਪਲ, ਕੋਈ ਪਾਣ ਨੂੰ ਜਾਂ ਡੰਗਰਾਂ ਲਈ ਚਾਰਾ, ਉਹ ਸਾਰਾ ਜਿਹੜਾ ਆ ਉਹਨਾਂ ਤੱਕ ਪਹੁੰਚਾ ਰਹੇ ਨੇ।
ਦੋ ਦਸ ਤੇ ਦੂਜਾ ਕੱਢ ਦੇ ਕੱਲਾ ਨਿਊਜ਼ ਏਟੀਨ, ਨਿਊਜ਼ ਏਟੀਨ ਲਾ ਲਾ ਕੱਲਾ, ਦੂਜਾ ਕੱਢ ਦੇ। ਉੱਥੇ ਦੇ ਨਹੀਂ, ਪੰਜਾਬ ਤੱਕ ਵੀ ਕੱਢ ਦੇ
ਤੇ ਇਸ ਨਾਲ ਇਹ ਵੀ ਅਸੀਂ ਸ਼ੋਰ ਕਰ ਰਹੇ ਹਾਂ ਤਾਂ ਕਿ ਕਿਸੇ ਤਰ੍ਹਾਂ ਦੀ ਲੋਕਾਂ ਦੀ ਕਮੀ ਪੇਸ਼ੀ ਨਾ ਰਹਿ ਜੇ।
ਕੱਲਾ ਨਿਊਜ਼ ਏਟੀਨ।
ਅਸੀਂ ਪਿੰਡ ਵਾਈਜ਼ ਜਿਹੜੀ ਆਪਣੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਗਾਈ ਹੈ। ਪੰਜਾਬ ਸਰਕਾਰ ਦੇ ਜੋ ਵੀ ਨਿਰਦੇਸ਼ ਨੇ ਕਿ ਹਰ ਤਰ੍ਹਾਂ ਦੀ ਸਮੱਗਰੀ ਘਰ ਤੱਕ ਪਹੁੰਚਣੀ ਚਾਹੀਦੀ ਹੈ, ਡੰਗਰਾਂ ਲਈ ਪਹੁੰਚਣੀ ਚਾਹੀਦੀ ਹੈ, ਦਵਾਈ ਦਰਮਲ ਪਹੁੰਚਣਾ ਚਾਹੀਦਾ ਹੈ, ਉਹ ਸਿਵਲ ਸਰਜਨ ਵੱਲੋਂ ਵੀ ਕੀਤਾ ਜਾ ਰਿਹਾ ਹੈ। ਪਲੱਸ ਜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈ, ਉਹ ਇਨਸ਼ੋਰ ਕਰ ਰਹੇ ਨੇ ਹਰ ਪਿੰਡ 'ਚ ਜਿੰਨੇ ਵੀ ਡੰਗਰ ਨੇ ਉਹਨਾਂ ਤੱਕ ਜਿਹੜਾ ਹੈ ਚਾਰਾ, ਤੂੜੀ ਤੇ ਫੀਡ ਪਹੁੰਚਾਈ ਜਾਵੇ।
ਗੱਲ ਕੀਤੀ ਜਾਵੇ ਤਾਂ ਪਾਣੀ ਦੀ ਜਿਹੜੀ ਕੰਡੀਸ਼ਨ ਕਾਫੀ ਜ਼ਿਆਦਾ ਘਟ ਗਈ ਹੈ ਪਿੰਡਾਂ ਦੀ, ਪਰ ਪਿੰਡਾਂ ਅੰਦਰ ਜਿਹੜੀਆਂ ਹੁਣ ਲੋਕਾਂ ਨੂੰ ਸਹੂਲਤਾਂ ਉਹਨਾਂ ਦੀ ਕਾਫੀ ਜ਼ਰੂਰਤ ਆ, ਤੇ ਪ੍ਰਸ਼ਾਸਨ ਵੱਲੋਂ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਕੈਂਪਾਂ ਦੀ ਗੱਲ ਕਰ ਲਈਏ, ਪਸ਼ੂਆਂ ਦੇ ਵਾਸਤੇ ਫੀਡ ਦੀ ਗੱਲ ਕਰ ਲਈਏ, ਚਾਹੇ ਹੋਰ ਲੋਕਾਂ ਨੂੰ ਰਾਹਤ ਸਮੱਗਰੀ ਹੈ, ਉਹ ਲਗਾਤਾਰ ਜਾਰੀ ਰਹੇਗੀ।
ਦੇਖੋ ਜੀ, ਤੁਹਾਡੀ ਗੱਲ ਠੀਕ ਹੈ ਕਿ ਕਿਉਂਕਿ ਹੁਣ ਪਾਣੀ ਜਿੱਦਾਂ ਜਿੱਦਾਂ ਪਿੱਛੇ ਜਾਂਦਾ ਤੇ ਸਾਡੇ ਜਿਹੜੇ ਪਿੰਡ ਪਾਣੀ ਤੋਂ ਫ੍ਰੀ ਹੁੰਦੇ ਨੇ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਹੋਰ ਮਿਹਨਤ ਕਰਾਂਗੇ ਜੋ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਲੋੜ ਹੈ, ਉਹ ਇਹ ਹੈ ਕਿ ਦਵਾਈ ਦਰਮਲ ਦੀ, ਬਿਮਾਰੀਆਂ ਫੈਲਣ ਦਾ ਡਰ ਹੈ। ਉਸ ਤੋਂ ਬਾਅਦ ਜਿਹੜੇ ਡੰਗਰ ਹੈ, ਸਾਡੇ ਜਾਨਵਰ ਹੈ, ਉਹਨਾਂ 'ਚ ਬਿਮਾਰੀਆਂ ਫੈਲਣ ਦਾ ਡਰ ਹੈ। ਤੀਸਰੇ, ਲੋਕਾਂ ਦੇ ਘਰਾਂ 'ਚ ਜਿੱਦਾਂ ਕੋਈ ਪਾੜ ਆਏ ਨੇ, ਛੱਤਾਂ ਚੋ ਰਹੀਆਂ, ਉਹਦਾ ਕੰਮ ਹੈ, ਜਾਂ ਸਾਡੀਆਂ ਸਰਕਾਰੀ ਬਿਲਡਿੰਗਾਂ, ਗਲੀਆਂ, ਨਾਲੀਆਂ ਜਾਂ ਹੋਰ ਕੋਈ ਬ੍ਰਿਜ ਟੁੱਟੇ ਨੇ, ਉਹਨਾਂ ਦਾ ਕੰਮ ਹੈ। ਇਸ ਸੰਬੰਧੀ ਟਾਈਮ ਟੂ ਟਾਈਮ ਜਿਹੜੀ ਹੈ ਸਾਰੇ ਅਫਸਰ ਸਾਹਿਬਾਨਾਂ ਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਨਿਰਦੇਸ਼ ਦਿੱਤੇ ਜਾ ਰਹੇ ਨੇ, ਤਾਂ ਕਿ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਚਲ ਗਿਆ, ਉਹਨਾਂ ਦੇ ਕੰਮ ਜਿਹੜੇ ਆ ਸ਼ੁਰੂ ਕਰਵਾ ਰਹੇ ਨੇ ਤੇ ਕੀਤੇ ਵੀ ਜਾ ਰਹੇ ਨੇ। ਤੇ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਇਹੀ ਪ੍ਰੋਪਰ ਵੈਰੀਫਿਕੇਸ਼ਨ ਕਰਾਵਾਂਗੇ ਕੀ ਕੀ ਨੁਕਸਾਨ ਹੋਇਆ, ਉਹ ਪੰਜਾਬ ਸਰਕਾਰ ਵੱਲੋਂ ਉਸ ਸੰਬੰਧੀ ਜੋ ਵੀ ਮਤਲਬ ਵੱਧ ਤੋਂ ਵੱਧ ਕੰਮ ਕਰਨਾ ਉਹ ਕਰਵਾਇਆ ਜਾਵੇ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਰਾਹਤ ਸਮੱਗਰੀ ਜਿਹੜੀ ਕਾਫੀ ਐਨਜੀਓ ਜਿਹੜੀ ਦੇ ਰਹੀਆਂ ਨੇ, ਤੇ ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਲੋਕ ਜਿਹੜੇ ਕਾਫੀ ਜ਼ਿਆਦਾ ਹੜ੍ਹ ਦੀ ਮਾਰ ਹੇਠ ਆਏ ਨੇ ਇਲਾਕੇ ਦੇ, ਜਿਹੜਾ ਆਪਾਂ ਰਾਵੀ ਦਰਿਆ ਦੇ ਇਲਾਕੇ ਦੀ ਗੱਲ ਕਰੀਏ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਨੁਕਸਾਨ ਹੁਣ ਹੋਣਾ ਸੀਗਾ, ਇਹ ਰੱਬ ਦੇ ਵੱਲੋਂ ਆਫਤ ਹੈ। ਮੈਂ ਕਹਾਂਗਾ ਕਿ ਰੱਬ ਵੱਲੋਂ ਹੀ ਇੱਕ ਮਾਰ ਹੈ ਜੋ ਸਾਨੂੰ ਸਾਰੇ ਲੋਕਾਂ ਨੂੰ ਝੱਲਣੀ ਪਈ। ਹੁਣ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਪਿੰਡ-ਪਿੰਡ ਮੈਡੀਕਲ ਕੈਂਪ ਲਗਾ ਰਹੇ ਹਾਂ, ਪਿੰਡ-ਪਿੰਡ ਸਾਡੇ ਪਸ਼ੂਆਂ ਲਈ ਵੈਟਰਨਰੀ ਕੈਂਪ ਲਗਾ ਰਹੇ ਹਾਂ, ਪਿੰਡ-ਪਿੰਡ ਜਾ ਕੇ ਅਸੀਂ ਤਰਪਾਲਾਂ, ਰਾਸ਼ਨ, ਅਨਾਜ ਸਭ ਕੁਝ ਉਪਲਬਧ ਕਰਾ ਰਹੇ ਹਾਂ। ਤੇ ਤੁਸੀਂ ਘਬਰਾਉਣਾ ਨਹੀਂ ਕਿਸੇ ਚੀਜ਼ ਦੀ, ਜੋ ਹੋ ਗਿਆ ਅਸੀਂ ਅਰਦਾਸ ਕਰਨੇ ਹਾਂ ਕਿ ਇਸ ਤੋਂ ਅਸੀਂ ਜਲਦ ਤੋਂ ਜਲਦ ਨਿਕਲਾਂਗੇ। ਪੂਰਾ ਪ੍ਰਸ਼ਾਸਨ, ਪੂਰੀ ਪੰਜਾਬ ਸਰਕਾਰ ਦਿਨ ਰਾਤ ਸਾਡੇ ਅਫਸਰ ਸਾਹਿਬਾਨ ਸਾਡੇ ਸੀਐਮ ਸਾਹਿਬ ਦੇ ਨਿਰਦੇਸ਼ ਅਨੁਸਾਰ ਕੰਮ ਕਰ ਰਹੇ ਨੇ ਤੇ ਇਹੀ ਇੰਸ਼ੋਰ ਕਰਾਣੇ ਆ ਕਿ ਆਉਣ ਵਾਲੇ ਸੇ ਪ੍ਰੀਵੈਂਟਿਵ ਮੈਡੀਸਿਨ ਅਸੀਂ ਦੇ ਕੇ, ਵੈਕਸੀਨੇਸ਼ਨਾਂ ਕਰਾ ਕੇ ਕਿਸੇ ਤਰ੍ਹਾਂ ਦੇ ਵੀ ਕਿਸੇ ਨੂੰ ਬਿਮਾਰੀ ਨਾ ਹੋਵੇ, ਕਿਸੇ ਤਰ੍ਹਾਂ ਦਾ ਇੱਕ ਜਾਨੀ ਮਾਲੀ ਨੁਕਸਾਨ ਨਾ ਹੋਵੇ। ਉਸ ਸੰਬੰਧੀ ਜਿਸ ਤਰ੍ਹਾਂ ਕੋਈ ਜਾਨਵਰ ਮਰਿਆ ਜਾਂ ਕੁਝ ਮਰਿਆ, ਜਿਹੜੇ ਆਪਣੇ ਏਡੀਸੀ ਡੀ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ, ਉਹਨੂੰ ਤੁਰੰਤ ਜਿਹੜਾ ਪੂਰ ਕੇ ਉਹਦੀ ਜਿਹੜੀ ਹੈ ਤਰੀਕੇ ਦੇ ਨਾਲ ਜੇ ਡਿਸਪੋਜ਼ਲ ਕਰਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਜਿਹੜੀ ਹੈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ, ਕੋਈ ਨੁਕਸਾਨ ਹੋਰ ਨਾ ਵਧੇ।
ਇਹ ਸਨ ਮੇਰੇ ਨਾਲ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਜੀ, ਜਿਨ੍ਹਾਂ ਨੂੰ ਇਹੋ ਕਿਹਾ ਜਾ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਹੋਏ ਨੇ। ਆਉਣ ਵਾਲੇ ਦਿਨਾਂ ਵਿੱਚ ਪ੍ਰਸ਼ਾਸਨ ਜਿਹੜਾ ਹਰ ਪਿੰਡ ਅੰਦਰ ਜਿਹੜੇ ਇੱਕ ਰਿਪੋਰਟ ਇਕੱਠੀ ਕਰਕੇ ਜਿਨ੍ਹਾਂ ਪਿੰਡਾਂ ਅੰਦਰ ਕੈਂਪਾਂ ਦੀ ਲੋੜ ਆ ਉੱਥੇ ਕੈਂਪ ਲਾਏ ਜਾਣਗੇ, ਪਰ ਜਿਨ੍ਹਾਂ ਲੋਕਾਂ ਨੂੰ ਰਾਹਤ ਸਮੱਗਰੀ ਦੀ ਲੋੜ ਆ, ਰਾਹਤ ਸਮੱਗਰੀ ਵੀ ਜਿਹੜੀ ਜਾਰੀ ਰਹੇਗੀ, ਕਿਉਂਕਿ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਆ ਪੂਰੀ ਸਖਤੀ ਨਾਲ ਜਿਹੜੇ ਆ ਹਰ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਹੈ ਵੀ ਕੰਮ ਜਿਹੜੇ ਕੀਤੇ ਜਾਣ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਗਾਲੜੀ, ਗੁਰਦਾਸਪੁਰ।